ਚੋਟੀ ਚੋਟੀ ਦੇ ਟੱਕਰੇ ਆ ਤੇ ਕੌਣ ਅੱਜ ਚੋਟੀ ਦੇ ਖੜ ਕੇ ਥਾਪੀਆਂ ਮਾਰੇਗਾ? ਉਹ ਪਹਿਲੀ ਕਬੱਡੀ ਤੇ ਕਹਿੰਦੇ ਅਲੀ ਵੜੈਚ, ਉਹ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲ ਸੀ। ਆਓ ਘਰੋਂ ਘਰੀ ਤੌਰ ਤੇ ਸੁੱਚਾ ਤੇ ਮਲ ਸੀ।
ਸਿਰਾ। ਸਿਰਾ।
ਉਹ ਭੱਜ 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 ਭੱਜ।
ਸਿਰਾ। ਕਬੱਡੀ। ਕਬੱਡੀ, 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 ਕਬੱਡੀ। ਅਲੀ ਵੜੈਚ ਨੇ ਸਿਰਾ ਲਾਤਾ ਹੈ ਮੇਰੇ ਵੀਰੋ।
ਤੇ ਕਹਿੰਦੇ ਆ ਖਡੂਰ ਸਾਹਿਬ ਦੀ ਧਰਤੀ, ਇਹ ਕਹਿੰਦੇ ਕਿਸ਼ਨਗੜ੍ਹ ਦਾ ਇਹ ਟਾਰਜਨ ਹੈ, ਇਹ ਨਿੱਕਾ ਟਾਰਜਨ ਹੈ, ਝੋਟੇ ਜਿੰਨੀ ਤੱਕ।
ਧੱਕੇ, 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 ਧੱਕੇ।
ਕੁੰਦਰ ਨੂੰ ਬੇਨਤੀ ਵੀ ਲਾਈਵ ਦੇਖਿਆ ਜਾਣਾ। ਹਾਂਜੀ ਅਮਨ ਬਾਈ ਫੇਰ।
ਆਓ ਸਾਹਮਣੇ ਗੋਰਾ ਰਸਾਲੂ ਵਾਲਾ। ਆਓ ਆਓ ਆਓ, ਵੇਖ ਨਜ਼ਾਰਾ ਕੌਡੀ ਦਾ, ਆ ਵੇਖ ਨਜ਼ਾਰਾ ਕਬੱਡੀ ਦਾ। ਬਿੰਦਰ, ਬਿੰਦਰ ਦਿਉਰਾ, ਬਿੰਦਰ ਦਿਉਰਾ, ਸ਼ੇਰੇ ਪੰਜਾਬ ਪਾਪਾ ਮੋਹਾਲੀ ਮੁੰਡਾ ਬੱਲੇ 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 ਕਰਵਾਈ ਜਾਂਦਾ ਏ। ਆਹ ਟੌਪ ਦੇ।
ਅਗਲੀਆਂ ਟੀਮਾਂ ਨੂੰ ਬੇਨਤੀ ਕਿ ਗਰਾਊਂਡ 'ਚੋਂ ਰਸ਼ ਥੋੜਾ ਜਿਹਾ ਘੱਟ ਕਰ ਲਓ, ਜਿਹੜੇ ਐਕਸ਼ਨ ਦੇ ਵਿੱਚ ਨਹੀਂ ਉਹ ਬਹਿ ਜਾਓ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ। ਆਓ ਸਾਹਮਣੇ ਕਬੱਡੀ, ਕਬੱਡੀ, ਕਬੱਡੀ। ਰਕੇਸ਼ ਤੇ ਕਹਿੰਦੇ ਮਨਦੀਪ ਧਾਕੜ, ਮਨਦੀਪ ਦਾ ਜੱਫਾ ਕਹਿੰਦੇ $200 ਦਾ ਹੋਣਾ। ਸੁੱਚਾ ਬ੍ਰਦਰ ਤੇ ਮਨੀ ਹੋਣੀ ਕਹਿੰਦੇ ਨੇ।
ਨੰਬਰ, ਨੰਬਰ।
ਪਰ ਜਿਹੜੀ ਆਓ ਕਬੱਡੀ, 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 ਕਬੱਡੀ।
ਸਿਰਾ, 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 ਸਿਰਾ ਕਰਾਦਾ ਮੁੰਡੇ ਨੇ।
ਓਏ ਮੇਲਾ ਨਾ ਝੁੱਠਿਆ।
ਐਨ ਕਹਿੰਦੇ ਉਹਦੇ ਵੀ ਤਸੱਲੀ ਕਰਾਤੀ ਕਹਿੰਦੇ। ਸਿਰਾ ਕਰਾਤਾ ਸਨੀ ਨੇ ਮੇਰੇ ਵੀਰੋ। ਸਿਰਾ ਸਾਹਮਣੇ ਇਸ ਵੇਲੇ ਪੈ ਗਈ ਰੇਡ।
ਪੈਣਗੀਆਂ, ਪੈਣਗੀਆਂ, ਪੈਣਗੀਆਂ ਇਦਾਂ ਦੀਆਂ ਰੇਡਾਂ। ਓਏ ਕਬੱਡੀ, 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 ਕਬੱਡੀ। ਓਏ ਧੱਕੇ ਦਾ ਵੱਜਣਗੇ, ਵੱਜਣਗੇ। ਓ ਬਾਈ ਤਾੜੀ ਪਾ ਬਣਦੀ ਆ।
ਸਿਰਾ ਓਏ, ਸਿਰਾ ਓਏ ਗੱਭਰੂ ਹੈ।
ਕਬੱਡੀ, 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 ਕਬੱਡੀ।
ਅਲੀ ਵੜੈਚ, ਅਲੀ ਵੜੈਚ, ਅਲੀ ਵੜੈਚ, ਅਲੀ ਵੜੈਚ, ਅਲੀ ਵੜੈਚ।
ਆ ਆ ਆ ਸਵਾਦ ਹੈ।
ਕਬੱਡੀ, ਕਬੱਡੀ।
ਕਹਿੰਦੇ ਅੰਕਿਤ ਦੀ ਕਬੱਡੀ ਪੈ ਰਹੀ ਹੈ। ਇੱਕ ਪਾਸੇ ਅਲੀ ਵੜੈਚ ਹੈ ਜਿਹਨੇ ਅੱਜ ਤੁੰਨ ਤੁੰਨ ਕੇ ਜੱਫੇ ਲਾਏ। ਅੰਕਿਤ ਤੇ ਅਲੀ, ਅੰਕਿਤ ਤੇ ਅਲੀ, ਅਲੀ ਤੇ ਅੰਕਿਤ, ਅੰਕਿਤ ਤੇ ਅਲੀ।
ਸਿਰਾ ਓਏ ਗੱਭਰੂ ਹੈ।
ਇੱਕ ਪਾਸੇ ਲਹਿੰਦਾ ਚੜ੍ਹਦਾ ਚੜ੍ਹਦਾ ਲਹਿੰਦਾ ਲਹਿੰਦਾ ਚੜ੍ਹਦਾ। ਆ ਆ ਆ।
ਆ